ਸਾਡੇ ਵੱਲੋਂ ਇਹ ਹੈ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਜੋ ਸਾਡੇ ਅਸੀਂ ਆਪਣੇ ਵੱਲੋਂ ਐਫਰਟਸ ਕਰਦੇ ਆ ਕਰਦੇ ਕਿਉਂਕਿ ਮੈਂ ਇਕੱਲਾ ਸਾਡ ਇੱਕ ਕਿਸੇ ਖਾਸ ਐਮਪੀ ਦਾ ਨਹੀਂ ਮੈਂ 3.5 ਕਰੋੜ ਲੋਕਾਂ ਦਾ ਕਸਟੋਡੀਅਨ ਹਾਂ ਸੋ ਜੋ ਕਾਨੂੰਨ ਮੁਤਾਬਕ ਜਿਹੜੇ ਸੰਵਿਧਾਨ ਨੇ ਉਹਨਾਂ ਨੂੰ ਲੜਨ ਦੇ ਹੱਕ ਵੀ ਦਿੱਤੇ ਹੈ ਹੈਨਾ ਉਸੇ ਸੰਵਿਧਾਨ ਮੁਤਾਬਕ ਕੱਲ ਨੂੰ ਕੋਈ ਹੋਰ ਫੈਸਲਾ ਆਊਗਾ ਤਾਂ ਅਸੀਂ ਮੰਨੂ ਚੱਲਦੇ ਨੇ ਜਿਹੜਾ ਨਿਸਾਨਾ ਤੇ ਅਟੈਕ ਕੀਤਾ ਹੈ ਉਹਨਾਂ ਤੇ ਤੁਹਾਨੂੰ ਪਤਾ ਹੈ ਕਿ ਤੁਸੀਂ ਤੁਹਾਡੇ ਬਜਟ ਨੇ ਦੱਸਤਾ ਕਿ ਸਾਨੂੰ ਕੀ ਦਿਓਗੇ ਤੁਸੀਂ ਨੀਤੀ ਆਯੋਗ ਬਜਟ ਮੁਤਾਬਕ ਹੀ ਚੱਲਦਾ ਹੈ ਨਾ ਤਾਂ ਬਜਟ 'ਚ ਤਾਂ ਸਾਨੂੰ ਕੋਈ ਇੱਕ ਰੁਪਈਆ ਵੀ ਨਹੀਂ ਦਿੱਤਾ ਤੁਸੀਂ ਬਜਟ 'ਚ ਤਾਂ ਸਾਨੂੰ ਤੁਸੀਂ ਨਾਮ ਵੀ ਨਹੀਂ ਲਿਆ ਸਾਡੀ ਸਟੇਟ ਦਾ ਚਲੋ ਕਿਸੇ ਇਹੀ ਕਹਿਣ ਦੇ ਕਿ ਸ਼ਹੀਦ ਭਗਤ ਸਿੰਘ ਹੋਰਾਂ ਦੀ ਜਿਹੜੀ ਕੁਰਬਾਨੀ ਹੈ ਉਹਦੀ ਹਮ ਪ੍ਰਸ਼ੰਸਾ ਕਰਦੇ ਐਨੀ ਹੀ ਕਹਿਣ ਦੇ ਨਾ ਸੋ ਬਜਟ 'ਚ ਤਾਂ ਕੁਝ ਹੈ ਨਹੀਂ ਤਾਂ ਨੀਤੀ ਆਯੋਗ 'ਚ ਕੀ ਲੈ ਲਾਂਗੇ ਅਸੀਂ ਪਹਿਲੇ ਮੈਂ ਦੋ ਵਾਰ ਨੀਤੀਯੁਗ ਜਾ ਕੇ ਆਇਆ ਬਹੁਤ ਪਿੱਟ ਕਹਿੰ ਗਿਆ ਆ ਹਾ ਹਾਲ ਤਾਂ ਜੀ ਆ ਹਾਲ ਤਾਂ ਸਾਨੂੰ ਆ ਪੈਸੇ ਦੇ ਦਿਓ ਪੁਰਾਣੀਆਂ ਗਵਰਨਮੈਂਟਾਂ ਨੇ ਆ ਗਲਤ ਡਿਸੀਜਨ ਲੈ ਲਏ ਹੁਣ ਅਸੀਂ ਠੀਕ ਕਰ ਰਹੇ ਹਾਂ ਪੰਜਾਬ ਨੂੰ ਠੀਕ ਕਰ ਲਾਂਗੇ ਕੁਛ ਨਹੀਂ ਦਿੰਦੇ ਜੀ ਸੋ ਇਥੋਂ ਹੀ ਜਿੱਦ ਹੁੰਦਾ ਕਿ ਜਿਹੜੀ ਮੋਦੀ ਸਰਕਾਰ ਹੈ ਉਹ ਸਿਰਫ ਬੀਜੇਪੀ ਦਾ ਬਜਟ ਬਣਾਉਂਦੀ ਹੈ ਦੇਸ਼ ਦਾ ਬਜਟ ਨਹੀਂ ਬਣਾਉਂਦੀ ਜਿਹੜਾ ਕਿਸਾਨਾਂ ਤੇ ਅਟੈਕ ਕੀਤੇ ਉਹਨਾਂ ਤੇ ਚੜਕਿਆ ਉਹਨੂੰ ਸਮਝਾਉਣ ਦਾ ਇਹ ਤਾਂ ਮਤਲਬ ਬਹੁਤ ਦੁਖਦਗੀ ਗੱਲ ਹੈ ਨਾ ਕਿ ਮਤਲਬ ਇਹਨਾਂ ਨੇ ਇਹਦਾ ਮਤਲਬ ਕਿਸਾਨਾਂ ਨੂੰ ਕੁੱਟਣ ਦਾ ਉਹਨਾਂ ਨੂੰ ਇਨਾਮ ਮਿਲ ਰਿਹਾ ਹੈ ਕਿਪਸੇ ਤਾਂ ਅਥਰੂ ਗਾਸ ਦੇ ਗੋਲੇ ਜਾਂ ਇਸ ਤਰ੍ਹਾਂ ਦੀਆਂ ਗੋਲੀਆਂ ਚੱਲ ਰਹੀਆਂ ਜਿਨ੍ਹਾਂ ਤੇ ਸਾਡੇ ਕਿਸਾਨ ਸ਼ਹੀਦ ਵੀ ਹੋਏ ਨੇ ਸ਼ੁਭਕਰਨ ਦੀ ਮੌਤ ਵੀ ਹੋਈ ਹੈ ਦੂਜੇ ਪਾਸੇ ਤੁਸੀਂ ਉਹਨਾਂ ਨੂੰ ਸਨਮਾਨਿਤ ਕਰ ਰਹੇ ਹੋ ਪਹਿਲਾ ਰਸ਼ੀਆ ਦਾ ਤਾਂ ਕਹਿੰਦੇ ਜੁੱਧ ਰੁਕਵਾ ਦਿੰਨੇ ਆ ਜੀ ਅਸੀਂ ਯੂਕਰੇਨ ਚੋਂ ਬੰਦੇ ਕੱਢਣ ਵਾਸਤੇ ਉਹ ਐਡ ਆਉਂਦੀ ਹੈ ਨਾ ਪਾਪਾ ਮੋਦੀ ਜੀ ਨੇ ਜੁੱਧ ਰੁਕਵਾ ਦਿਆ ਉਹ ਉੱਥੇ ਵਾਲਾ ਜੁੱਧ ਬਾਅਦ ਰੁਕਵਾ ਦਿਓ ਪਹਿਲਾਂ ਖਨੌਰੀ ਵਾਲਾ ਤਾਂ ਠੀਕ ਕਰ ਲੋ ਸ਼ੰਭੂ ਬਾਰਡਰ ਵਾਲਾ ਤਾਂ ਠੀਕ ਕਰ ਲੋ ਇਹਨਾਂ ਨਾਲ ਤਾਂ ਗੱਲ ਕਰ ਲੋ ਇਹਨਾਂ ਨਾਲ ਤਾਂ ਗੱਲ ਨਹੀਂ ਕਰਦੇ ਜੀ ਉੱਪਰ ਲੀਆਂ ਗੱਲਾਂ ਕਰਦੇ ਆ ਕਿ ਪਤਾ ਨਹੀਂ ਅਸੀਂ ਐਂ ਕਰ ਦਿੰਨੇ ਆ ਉਹ ਕਰ ਦਿੰਨੇ ਹੁੰਦੇ ਆ ਦੇਸ਼ ਦਾ ਹੁਣ ਇੰਟਰਨੈਸ਼ਨਲ ਲੈਵਲ ਤੇ ਪ੍ਰਧਾਨ ਮੰਤਰੀ ਜਿਹੜਾ ਉਹ ਐਡਾ ਵੱਡਾ ਲੀਡਰ ਬਣ ਗਿਆ ਕਿ ਉਹ ਸਾਰੀ ਦੁਨੀਆ ਮੰਨਣ ਲੱਗੀ ਤਾਂ ਹੁਣ ਅਮਰੀਕਾ ਨੇ ਆਪਣੇ ਸਿਟੀਜ਼ਨ ਲਈ ਐਡਵਾਈਜ਼ਰੀ ਜਾਰੀ ਕੀਤੀ ਹੈ ਕਿ ਮਨੀਪੁਰ ਤੇ ਜੰਮੂ ਕਸ਼ਮੀਰ ਦੇ ਟ੍ਰੈਵਲ ਨਾ ਕਰੋ ਇਹ ਕੀ ਹੈ ਜੀ ਫਿਰ ਇਹ ਇਹਦੇ ਬਾਰੇ ਜੋ ਮੋਦੀ ਜਵਾਬ ਦੇਣਗੇ ਕਦੇ ਮਨੀਪੁਰ ਗਏ ਆਪ ਕਦੇ ਹੋ ਹਰਿਆਣਾ ਚ ਨੂਹ ਦੇ ਵਿੱਚ ਦੰਗੇ ਹੋਏ ਕੋਈ ਕਦੇ ਗਏ ਨਾ ਆਪਣੇ ਆਪ ਹੀ ਕਈ ਜਾਣਾ ਬਸ ਸਭ ਕੁਝ ਠੀਕ ਹੈ ਤਾਂ ਇਸ ਵਾਰ ਸੇਕ ਲੱਗ ਗਿਆ ਘਟ ਕੇ ਤਾਂ ਹੁਣ ਬਸ ਉਹਨਾਂ ਕੰਮਾਂ ਤੇ ਲੱਗੇ ਕਿ ਬਚਾਉਣਾ ਕਿਵੇਂ ਆਪਣੇ ਕੁਰਸੀ ਕਿਵੇਂ ਬਚਾਉਣੀ ਹੈ ਇਹ ਕਰਨੇ ਉਹ ਕਰਨੇ ਸੋ ਇੰਡੀਆ ਘਰ ਜੋੜ ਵੀ ਇਹਦੇ ਵਿੱਚ ਸ਼ਾਮਲ ਹੈ ਇੰਡੀਆ ਘਰ ਜੋੜ ਦੇ ਵੀ ਜਿਹੜੇ ਮੁੱਖ ਮੰਤਰੀ ਨੇ ਉਹ ਨੀਤੀਯੋਗ ਦੀ ਬੈਠਕ 'ਚ ਨਹੀਂ ਜਾਣਗੇ ਕਿਉਂਕਿ ਸਾਨੂੰ ਪੱਕਾ ਪਤਾ ਹੈ ਜੀ ਕਿ ਜਦੋਂ ਸਾਡੇ ਤਾਂ ਪੈਸ ਤੁਸੀਂ ਪੈਸੇ ਨੀਤੀਯੋਗ ਨੇ ਪੈਸੇ ਦੇਣੇ ਨੇ ਤੁਸੀਂ ਪੈਸੇ ਦੇਣ ਦੀ ਗੱਲ ਛੱਡੋ ਜਿਹੜੇ ਸਾਡੇ ਪੁਰਾਣੇ ਰਹਿੰਦੇ ਨੇ ਉਹੀ ਦੇ ਦੇਣਾ ਆਰਡੀ ਆਫ ਦਾ ਪੈਸਾ ਦੇ ਦੇਣਾ ਐਨ ਐਚ ਐਮ ਦਾ ਪੈਸਾ ਦੇ ਦੇਣਾ ਘੱਟੋ ਘੱਟ 10000 ਕਰੋੜ ਪੰਜਾਬ ਦਾ ਰੁਕਿਆ ਹੋਇਆ ਹੈ ਕੋਈ ਕਾਰਨ ਨਹੀਂ ਕੋਈ ਕੋਈ ਨਹੀਂ ਬਸ ਵੈਸੀ ਰੁਕਿਆ ਹੈ ਸੋਸੀਂ ਇਸ ਕਰਕੇ ਰੋਸ ਪ੍ਰਗਟ ਕਰ ਰਹੇ ਹਾਂ ਕਿ ਇਦਾਂ ਨਹੀਂ ਚੱਲੂਗਾ ਹਾਂਜੀ ਫਿਰ ਬੀਜਪੀ ਵਾਲੇ ਜਾਣਗੇ ਉੱਥੇ ਪਹਿਲਾਂ ਪਹਿਲਾਂ ਵੀ ਤਾਂ ਇਹੀ ਹੁੰਦਾ ਰਿਹਾ ਉਹਨਾਂ ਦੇ ਅੱਛਾ ਉਹਨਾਂ ਦੇ ਗਵਰਨਰ ਜਿਹੜੇ ਨੇ ਉਹ ਗਵਰਨਰ ਨੂੰ ਜਾਣਗੇ ਉੱਥੇ ਗਵਰਨਰ ਬੋਲਣਗੇ ਉੱਥੇ ਗੁਜਰਾਤ ਦਾ ਗਵਰਨਰ ਕਿਉਂ ਨਹੀਂ ਚਿੱਠੀ ਲਿਖਦਾ ਜੀ ਮੁੱਖ ਮੰਤਰੀ ਨੂੰ ਆਪੇ ਰੂਮ ਕਿ ਸਾਹਬ ਕਹਤੋ ਦਿਓ ਜੀ Rajasthan ਦਾ ਗਵਰਨਰ ਕਿਉਂ ਨਹੀਂ ਬਾਰਡਰ ਦਾ ਦੌਰਾ ਕਰਦਾ ਜੀ ਪੰਜਾਬ ਨਾਲੋਂ 2.5 ਗੁਣਾ ਵੱਡਾ ਬਾਰਡਰ ਹੈ Rajasthan ਦਾ ਜਿੰਨੇ ਵੀ BJP ਦੇ ਸਟੇਟਾਂ ਨੇ ਗਵਰਨਰ ਨੇ ਉਹ ਕਦੇ ਬੋਲਦੇ ਦੇਖੇ ਇੱਥੇ ਸਾਡੇ ਨਤੀਜੇ ਦੇ ਦਿਨ ਕੋਈ ਨਾ ਕੋਈ ਕਿਸੇ ਨਾ ਕਿਸੇ ਗੱਲ ਤੇ ਪੰਗਾ ਪਾਈ ਰੱਖਦੇ ਹੁਣ ਮੈਂ ਇੱਥੇ ਜਾਊਂਗਾ ਹੁਣ ਮੈਂ ਉੱਥੇ ਜਾਊਂਗਾ ਹੁਣ ਇੱਧਰ ਜਾਊਂਗਾ ਇੱਧਰ ਜੇ ਤੁਹਾਨੂੰ ਫਾਇਦਾ ਹੋਵੇ ਤੇ ਤੁਹਾਨੂੰ ਫਾਇਦਾ ਹੋਵੇ ਤਾਂ ਤੁਸੀਂ ਪਬਲਿਕ ਦੇ ਸਾਹਮਣੇ ਮੈਂ ਕਿਹਾ ਤੁਹਾਨੂੰ ਕੋਈ ਫਾਇਦਾ ਨਹੀਂ ਇੱਕ ਸੋਰਟਸੋ ਸੈਵਰੀ ਕ੍ਰਾਈਸਿਸ ਇਨ ਦੀਸ ਫੇਜ਼ ਦੈਟ ਫੰਡਿੰਗ ਹੈ ਟੂ ਬੀ ਡੋਨ ਇੱਕ ਮਹੀਨੇ ਦੀ ਮੰਗ ਨਹੀਂ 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 ਜਿਹੜਾ ਸਾਡੇ ਪ੍ਰਤੀਨਿਧੀ ਆਉਣਗੇ ਪੰਜਾਬ ਕੋਲ ਇਨਫ ਬਜਟ ਹੈਗਾ ਨਾ ਇਹ ਤਾਂ ਫਿਊਚਰ ਦੀਆਂ ਗੱਲਾਂ ਆ ਅਸੀਂ ਅਸੀਂ ਫਾਈਨੈਂਸ ਕਮਿਸ਼ਨਰ ਜਦੋਂ ਆਇਆ ਪੰਜਾਬ ਪਰਸੋਂ ਅਸੀਂ ਸਾਰਾ ਕੁਝ ਉਹਨਾਂ ਸਾਹਮਣੇ ਰੱਖਿਆ ਕਿ ਆ ਸਾਡੀ ਕੰਡੀਸ਼ਨ ਹੈ ਜੀ ਅਸੀਂ ਜੀਐਸਟੀ 'ਚ ਅੱਪ ਗਏ ਆ ਗ੍ਰੀਨ 'ਚ ਗਏ ਆ ਅਸੀਂ ਸਟੈਂਪ ਪੇਪਰ ਜੋ ਸਟੈਪ ਡਿਊਟੀ ਹੈ ਉਹ ਚੱਪ ਗਏ ਆ ਅਸੀਂ ਐਕਸਾਈਜ਼ ਦੇ ਵਿੱਚ ਅੱਪ ਗਏ ਆ ਅਸੀਂ ਛੋਟੇ ਜੀ ਆਮ ਆਮ ਕਰਾਂ ਚੋ ਆਏ ਹੋਇਆ ਸੀ ਸਾਨੂੰ ਪੈਸਿਆਂ ਬਾਰੇ ਬਚਾਉਣ ਬਾਰੇ ਪਤਾ ਹੈ ਆਪਾਂ ਤਾਂ ਦੁਕਾਨਦਾਰ ਨਾਲ ਵੀ 10 15 ਮਿੰਟ ਬਹਿਸ ਕਰਦੇ ਆ ਯਾਰ ਠੀਕ ਠੀਕ ਲਾਲਾ ਮੈਂ ਤਾਂ ਤੂੰ ਹਰ ਰੋਜ਼ ਸਮਾਨ ਲੈ ਕੇ ਜਾਣਾ ਅਗਲੀ ਵਾਰ ਤੂੰ ਵੱਧ ਸੌਦਾ ਲੈ ਕੇ ਜਾਊਗਾ ਤੂੰ ਠੀਕ ਠੀਕ ਲਾਲਾ ਆਪਾਂ ਤਾਂ ਪੈਸਾ ਪੈਸਾ ਬਚਾਉਣ ਵਾਲੇ ਬੰਦੇ ਆ ਸੋ ਅਸੀਂ ਪੈਸਾ ਪੈਸਾ ਬਚਾਵਾਂਗੇ ਪੰਜਾਬ ਦਾ ਔਰ ਬੂੰਦ ਬੂੰਦ ਨਾਲ ਹੀ ਸਮੁੰਦਰ ਭਰਦਾ ਹੈ ਅੱ비 ਅੱ비 ਦੇ ਇਸ਼ਾਰੇ ਉੱਪਰ ਸੈਂਕਸ਼ਨ ਨਹੀਂ ਦੁਪਨੀਆ ਦੇ ਪਾਸੇ ਤੋਂ ਆਵਾਜ਼ ਨਹੀਂ ਕਿ ਤੁਹਾਨੂੰ ਕੀ ਕਰ ਲਈ ਦੋਸਤ ਨਹੀਂ ਨਹੀਂ ਸਾਡੇ ਇਹਦੇ ਨਾਲ ਕੁਝ ਬੰਦੇ ਨਹੀਂ ਜੀ ਉਹ ਪੁਰਾਣਾ ਕੇਸ ਚੱਲ ਰਿਹਾ ਨਹੀਂ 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 ਸਾਡੇ ਵੱਲੋਂ ਕੋਈ ਇਸ ਤਰ੍ਹਾਂ ਦੇ ਮਾਮਲੇ ਉਹ ਤਾਂ ਜੀ ਦੋ ਵਾਰ ਤਾਂ ਉਹ ਬਦਲਤੇ ਉਹਨਾਂ ਦਾ ਮੁੰਡਾ ਇਲੈਕਸ਼ਨ ਲੜਿਆ ਜੀ ਕਾਲੀਦਾਲ ਵੱਲੋਂ ਠੀਕ ਹੈ ਨਾ ਇਨਸਾਫ ਜਿਹੜਾ ਉਹ ਮਿਲ ਨਹੀਂ ਮਿਲਣਾ ਇਹਦੇ 'ਚ ਭਾਵੇਂ ਹਾਂ ਕਿਉਂਕਿ ਉਹ ਦੋ ਗਵਰਨਮੈਂਟਾਂ ਹੈ ਜੀਆਂ ਸੀ ਜਿਹੜੀਆਂ ਕੇਸ ਨੂੰ ਇੰਨਾ ਜ਼ਿਆਦਾ ਖਰਾਬ ਕਰਕੇ ਕਿ ਸਾਨੂੰ ਰੀਰਾਈਟ ਕਰਨਾ ਪੈ ਰਿਹਾ ਲੱਗਦਾ ਪਰ ਇਨਸਾਫ ਜ਼ਰੂਰ ਮਿਲੂਗਾ ਸਾਡੇ ਵੱਲੋਂ ਕਦੇ ਕੋਈ ਇਸ ਤਰ੍ਹਾਂ ਦਾ ਪੱਖਪਾਤ ਨਹੀਂ ਹੋਊਗਾ ਤੇ ਅਸੀਂ ਆਹ ਰੋਕ ਲੋ ਜਾਂ ਔਰ ਰੋਕ ਲੋ ਇਹ ਸਾਡਾ ਸਾਡੀ ਨਾਂ ਦਾ ਡਿਕਸ਼ਨਰੀ ਚ ਹੈ ਜਨਾਈ ਸਾਡੇ ਸੁਭਾਚ ਜਿਹੜਾ ਹਾਈ ਕੋਰਟ ਦਾ ਸਟੇ ਹੋਇਆ ਸੀ ਉਹ ਵੀ ਉੱਪਰ ਵੀ ਸੁਪਰੀਮ ਕੋਰਟ ਹੈ ਜੀ ਤੇ ਦਾ ਤਾਂ ਅਮਿਤਪੁਰ ਨੂੰ ਦੱਸਦਾ ਜਦੋਂ ਕਰਦੇ ਐਸੇ ਲਾ ਕੇ ਉਹ ਬਾਹਰ ਜੀ ਚੰਨੀ ਜੀ ਨੇ ਕੀ ਬੋਲਣਾ ਹੈ ਪਾਰਲੀਮੈਂਟ 'ਚ ਤਾਂ ਉਹਨਾਂ ਦਾ ਹੋਇਆ ਜਾਂ ਤਾਂ ਕਾਂਗਰਸ ਦਾ ਸਟੈਂਡ ਕੀ ਹੈ ਕਿਉਂਕਿ ਅੱਧੀ ਕਾਂਗਰਸ ਕੁਝ ਹੋਰ ਬੋਲ ਜਾਂਦੀ ਹੈ ਅੱਧੀ ਕਾਂਗਰਸ ਕੁਝ ਹੋਰ ਬੋਲ ਜਾਂਦੀ ਹੈ ਹੈਨਾ ਸੋ ਇਹ ਉਹਨਾਂ ਦਾ ਸਟੈਂਡ ਹੈ ਪਰ ਸਾਡੇ ਵੱਲੋਂ ਇਹ ਹੈ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਜੋ ਸਾਡੇ ਅਸੀਂ ਆਪਣੇ ਵੱਲੋਂ ਐਫਰਟਸ ਕਰਦੇ ਆ ਕਰਦੇ ਕਿਉਂਕਿ ਮੈਂ ਇਕੱਲਾ ਕਿ ਸਾਡ ਇੱਕ ਕਿਸੇ ਖਾਸ ਐਮਪੀ ਦਾ ਨਹੀਂ ਮੈਂ 3.5 ਕਰੋੜ ਲੋਕਾਂ ਦਾ ਕਸਟੋਡੀਅਨ ਹਾਂ ਸੋ ਜੋ ਕਾਨੂੰਨ ਮੁਤਾਬਕ ਜਿਹੜੇ ਸੰਵਿਧਾਨ ਨੇ ਉਹਨਾਂ ਨੂੰ ਲੜਨ ਦੇ ਹੱਕ ਵੀ ਦਿੱਤੇ ਹੈ ਹੈਨਾ ਉਸੇ ਸੰਵਿਧਾਨ ਮੁਤਾਬਕ ਅ ਭਲ ਨੂੰ ਕੋਈ ਹੋਰ ਫੈਸਲਾ ਆਊਗਾ ਤਾਂ ਅਸੀਂ ਨਹੀਂ ਚੱਲ ਸਕਦੇ ਤਿੰਨ ਸਟੇਟਾਂ ਨੇ ਭੇਜਿਆ ਸੀ ਮੈਂ ਇਹੀ ਕਹਿ ਰਿਹਾ ਜੀ ਕਿ ਇਹਨੂੰ ਰਿਫਾਰਮਸ ਦੇ ਵਿੱਚ ਪਾਉਣਾ ਚਾਹੀਦਾ ਹੈ ਡੈਮੋਕ੍ਰੇਸੀ 'ਚ ਨਾ ਇਲੈਕਟਿਡ ਲੋਕ ਜਿਹੜੇ ਨੇ ਉਹ ਫੈਸਲੇ ਲੈਂਦੇ ਨੇ ਸਿਲੈਕਟਿਡ ਨਹੀਂ ਲੈਂਦੇ ਹੁਣ ਮੈਂ ਚਾਂਸਲਰ ਲਾਉਣਾ ਹੈ ਵਾਈਸ ਚਾਂਸਲਰ ਲਾਉਣਾ ਮੈਂ ਤਾਂ ਲੋਕਾਂ ਵੱਲੋਂ 92 ਸੀਟਾਂ ਦੇਖ ਕੇ ਮੈਨੂੰ ਚੁਣਿਆ ਗਿਆ ਤਾਂ ਡਿਸੀਜਨ ਤਾਂ ਇਲੈਕਟਿਡ ਹੀ ਲੈਣਗੇ ਨਾ ਜੇ ਮੈਂ ਗਲਤ ਡਿਸੀਜਨ ਲੈ ਲੂੰਗਾ ਅਗਲੇ ਇਲੈਕਸ਼ਨ ਦੇ ਵਿੱਚ ਲੋਕ ਮੈਨੂੰ ਹਟਾ ਦੇਣਗੇ ਠੀਕ ਫਾਰਾ ਇੱਥੇ ਕੀ ਹੈ ਮੈਂ ਚੁਣ ਕੇ ਦੇਊਗਾ ਤਿੰਨ ਬੰਦੇ ਰਾਜਪਾਲ ਨੂੰ ਰਾਜਪਾਲ ਉਹਨੂੰ ਤੇ ਇੱਕ ਬੰਦੇ ਨੂੰ ਸਿਲੈਕਟ ਕਰ ਲੂਗਾ ਫਿਰ ਉਹ ਕੌਣ ਹੈ ਜੀ ਸਿਲੈਕਟਰ ਔਰ ਪਿਛਲੀਆਂ ਤਿੰਨ ਇਲੈਕਸ਼ਨਾਂ ਹਾਰਿਆ ਹੋਇਆ ਤੇ ਫਿਰ ਜੇ ਚਲਦੀ ਕਿ ਇਹ ਹਾਰਿਆ ਨਾ ਜਿੱਤੇ ਜਲਦੀ ਸੋਇਦ ਰਿਫਾਰਮਸ ਦੇ ਵਿੱਚ ਆਉਣਾ ਚਾਹੀਦਾ ਹੈ ਕਿ ਜਿਹੜੇ ਡਿਸੀਜਨ ਨੇ ਗਵਰਨਮੈਂਟ ਨਾਲ ਲੇਟਰ ਉਹ ਹੋ ਇਲੈਕਟਡ ਬੰਦੇ ਕਰਨ ਕੱਲ ਨੂੰ ਗਲਤ ਡਿਸੀਜਨ ਹੋ ਗਿਆ ਤਾਂ ਉਹਨਾਂ ਨੂੰ ਲੋਕ ਸਹਾਇਤਾ ਦੇ ਦੇਣਗੇ ਤੇ ਇਹਨਾਂ ਨੂੰ ਕੌਣ ਸਹਾਇਤਾ ਦੇਊਗਾ ਜੀ ਜੇ ਇਹਨਾਂ ਤੋਂ ਗਲਤ ਡਿਸੀਜਨ ਹੋ ਗਿਆ ਇਹ ਤਾਂ ਕਿ ਸੋ ਸਟੇਟ ਦੇ ਬਣ ਜਾਣਗੇ ਜਾ ਕੇ ਅਜੇ ਤਾਂ ਇੱਥੇ ਰਹਿਣਾ ਹੈ ਫੋ ਉਹਨਾਂ ਨੇ ਬਿੱਲ ਰਾਸ਼ਟਰਪਤੀ ਜੀ ਨੂੰ ਭੇਜਤਾ ਉਹਨਾਂ ਨੇ ਵਾਪਸ ਭੇਜਤਾ ਅੱਗੇ ਅਸੀਂ ਸਲਾਹ ਲੈ ਰਹੇ ਹਾਂ ਜੀਪਾ ਦਾ ਇਸ ਤਰ੍ਹਾਂ ਕੀ ਗੋਪਨ ਰਹਿ ਹੋਵੇਗਾ ਫਲ ਕਰਨੇ ਤੋਂ ਨਮੂਨੇ ਕਿ ਕਿਹੜੇ ਫੇਰ ਕਿੰਨਾ ਸ਼ਾਟ ਕਰਨ ਕਰੇਗਾ ਉਹ ਤੇ ਅਸੀਂ ਇਹ ਮੇ ਲੱਤਵਾਾਂਗੇ ਕਿਹੜਾ ਡਰੋਨ ਹੋਵੇਗਾ ਉਹ ਤੇ ਇਹ ਲੱਤਵਾਾਂਗੇ ਨਾਲ ਨਮੂਨੇ ਸਪੈਸਿਫਾਈਡ ਹੋਵੇ ਦੋ ਪੰਜਾਬ ਸਰਕਾਰ ਦਾ ਤਾਂ ਕੋਈ ਨਾਮ ਦਾ ਮਤਲਬ ਇਹ ਤਾਂ ਉਹਨਾਂ ਨੂੰ ਪੁੱਛ ਲਓ ਜਿਹਨੇ ਕੀਤਾ ਨਾ ਨੇ ਐਕਟ ਕੀ ਹੈ ਐਕਟ ਸਿਲੈਕਟਰ ਤੇ ਇਲੈਕਟਰ ਚ ਫਰਕ ਦਾ ਕਿਸੇ ਸੈਮੀਨਾਰ ਦਾ ਉਕਾਰਨ ਕਰਨ ਯੂਨੀਵਰਸਿਟੀ ਚ ਕੋਈ ਹੋਵੇ ਜਿਹੜੇ ਵੱਡੇ ਪੱਧਰ ਦਾ ਕੋਈ ਸੈਮੀਨਾਰ ਹੋ ਰਿਹਾ ਹੋ ਉੱਥੇ ਜਾ ਇਹਦੇ ਵਾਸਤੇ ਥੋੜੀ ਜਿਹੀ ਪਿੰਡਾਂ ਚ ਉਹ ਦੌਰਾ ਕਰਨਗੇ ਹੁਣ ਰੋਡ ਸ਼ੋਅ ਕਰਨਗੇ ਤੇ ਮੇਰੀ ਅੱਧੀ ਸਰਕਾਰ ਲੈ ਜਾਂਦੇ ਮੇਰੀ ਨਾਲ ਅੱਜ ਵੀ ਨਹੀਂ ਅੱਜ ਵੀ ਨਹੀਂ ਹੈਗੇ ਹਣ ਕਹਿੰਦੇ ਬੁਖੂਤ ਦੇ ਨਾਲ ਮਿਲਦੇ ਨਹੀਂ ਕੋਣ ਕਹਿੰਦੇ ਜੀ ਕੋਣ ਕਹਿੰਦੇ ਜੀ ਮੈਂ ਮਿਲਦਾ ਨਹੀਂ ਮੇਰਾ ਹੁਣ ਤਾਂ ਜੇ ਸੋਚੋ ਕਿ ਸਮਾਗਮ ਵਿੱਚ ਕੱਟੇ ਸੀ ਅਲ ਜਨਾਬ ਇਹ ਸਿਰਫ ਉਹੀ ਰਾਜਪਾਲ ਕਿਉਂ ਕਰ ਰਹੇ ਨੇ ਜਿੱਥੇ ਬੀਜੇਪੀ ਦੀ ਗਵਰਨਮੈਂਟ ਨਹੀਂ ਹੈਗੀ ਜਿੱਥੇ ਬੀਜੇਪੀ ਦੀ ਗਵਰਨਮੈਂਟ ਹੈ ਉੱਥੋਂ ਦੇ ਰਾਜਪਾਲ ਕਿਉਂ ਨਹੀਂ ਕਰਦੇ ਤਾਂ ਕਾਰਨ ਹੋਈ ਹੋਈ ਤੰਗ ਕਰਨਾ ਬਸ ਪਰ ਉਹ ਤੰਗ ਹੋਣ ਵਾਲੇ ਸੀ ਹੈ ਨਹੀਂ ਪੰਜਾਬ ਨਾਲ ਇਸ ਕਿਸਮ ਦਾ ਕੋਈ ਪੰਗਾ ਲੈਣ ਦੀ ਕੋਸ਼ਿਸ਼ ਨਾ ਕਰਨ ਕਿ ਇੱਕ ਪਾਸੇ ਜਿਹੜਾ ਇਲੈਕਟਡ ਹੋਣ ਇੱਕ ਵਾਰ ਸਲੈਕਟਡ ਹੋਣ ਜਾਂ ਕੋਈ ਪੰਜਾਬ ਦੀ ਭਾਈਚਾਰਕ ਇਕਤਾ ਨੂੰ ਜਿਹੜਾ ਕੋਈ ਇਸ ਤਰ੍ਹਾਂ ਨੁਕਸਾਨ ਪਹੁੰਚੇ ਮੈਂ ਆਦਰ ਸਹਿਤ ਬੇਨਤੀ ਕਰਦਾ ਮੈਂ ਤੋਂ ਸੀਨੀਅਰ ਨੇ ਵੱਡੇ ਨੇ ਕਿ ਕਿਰਪਾ ਕਰਕੇ ਇਸ ਤਰ੍ਹਾਂ ਦਾ ਮਾਹੌਲ ਨਾ ਕ੍ਰੀਏਟ ਹੋ ਜੇ ਤੇ ਮੈਂ ਚਾਹੁੰਦਾ ਕਿ ਚੰਗੇ ਸਬੰਧ ਬਣੇ ਰਹਿਣ ਉਹ ਆਪਣਾ ਸਬਧਾਨਿਕ ਹੌਦਾ ਉਹਨਾਂ ਦਾ ਵੀ ਉਹ ਆਪਣਾ ਫਰਜ਼ ਅਦਾ ਕਰਨ ਅਸੀਂ ਆਪਣਾ ਹੁੰਦਾ। ਉਹ ਜਿਹੜਾ ਅੰਗਰਮ ਨੂੰ ਕੰਪਲੀਟ ਆਪਕਾ ਨਾਮ ਕਰਕੇ ਜੀ ਉਹ ਆਨਲਾਈਨ ਵੀ ਹੋ ਸਕਦਾ। ਤੇ ਮਨੋ ਜਿਹੜੇ ਬੈਸਟ ਵੀ ਬਾਈਟ ਹੋ ਸਕਦਾ। ਇਹ ਜਦੋਂ ਅਗੋਂ ਤੁਸੀਂ ਕਸ਼ਾ ਪਾਤੀ ਸਵਿਗਨ ਸਵਿਗਨ ਦੇਖਦੇ ਨੇ ਪ੍ਰੋਫਾਈਲ ਕਰ ਸਕਦੇ। ਮੈਂ ਸਪੈਸ਼ਲ ਪੈਕੇਜ ਦਾ ਮਤਲਬ ਇਹ ਹੈ ਕਿ ਇੱਥੇ ਆਵਾਂਗੇ ਜਦੋਂ ਆ ਕੇ ਕੰਮ ਕਰਾਂਗੇ ਜਿਹੜੇ ਕੰਮ ਹੋ ਜਾਣਗੇ ਸਪੈਸ਼ਲ ਪੈਕੇਜ ਹੀ ਹੈ। ਠੀਕ ਹੈ ਨਾ? ਸੋ ਗਲੀਆਂ ਨਾਲੀਆਂ ਦੀ ਪ੍ਰੋਬਲਮ ਹੈ ਕੋਈ ਛੋਟਾ ਹਾਲਾਂਕਿ ਉਹ ਨਗਰ ਨਿਗਮ ਦੀ ਹੈ। ਉਹ ਨਗਰ ਨਿਗਮ ਪਿਛਲੇ ਕਈ ਸਾਲਾਂ ਤੋਂ ਕਾਂਗਰਸ ਕੋਲੇ ਆ। ਠੀਕ ਹੈ? ਪਰ ਹਾਂ ਜੀ। ਨਹੀਂ। ਨਹੀਂ ਹੁਣ ਹੁਣ ਕਰਾਂਗੇ ਨਾ। ਕੀ ਕਰਾਂਗੇ? ਔਰ ਸਭ ਕੁਝ ਔਰ ਇੱਕ ਵਾਰੀ ਫੇਰ ਮੈਂ ਤੁਹਾਡੇ ذریعے ਜਲੰਧਰ ਬੈਸ ਦੇ ਲੋਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਵੋਟਾਂ ਪਾਈਆਂ ਉਹਨਾਂ ਦਾ ਵੀ ਨਹੀਂ ਪਾਈਆਂ ਉਹਨਾਂ ਦਾ ਵੀ ਕਿਉਂਕਿ ਡੈਮੋਕ੍ਰੇਸੀ ਹੈ। ਡੈਮੋਕ੍ਰੇਸੀ ਪਾਰਟਿਸਪੇਟ ਕਰਨਾ ਹੀ ਬਹੁਤ ਵੱਡੀ ਗੱਲ ਹੈ ਤੇ ਬਾਕੀ ਹਰ ਹਫਤੇ ਪਾ ਮਿਲਦੇ ਰਵਾਂਗੇ ਤੇ ਹਜੇ ਦੇ ਬਾਰੇ ਤਾਂ ਕੋਈ ਇਸ ਤਰ੍ਹਾਂ ਦਾ ਨਹੀਂ ਪਰ ਫਿਲਹਾਲ ਬਹੁਤ ਲੰਬੇ ਇਲੈਕਸ਼ਨ ਕੋਰਟ ਚੋਂ ਨਿਕਲੇ ਆ ਤਾਂ ਹੁਣ ਜਿਹੜੀਆਂ ਫਾਈਲਾਂ ਧੂਰੀਆਂ ਪਈਆਂ ਨੇ ਜੇ ਜਿੱਤੀ ਉਹ ਪੂਰੀਆਂ ਕਰਦੀ ਸੋ ਬਹੁਤ ਬਹੁਤ ਤੁਹਾਡਾ ਰੰਤ